ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਗਗਨਦੀਪ ਕੌਰ ਸਵਾਗਤ ਕਰਦੀ ਹਾਂ ਤੁਹਾਡਾ ਆਪਣੇ ਚੈਨਲ ਤੇ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਬਿਲਕੁਲ ਠੀਕ ਹੈ। ਅੱਜ ਦਾ ਵਲੌਗ ਬਹੁਤ ਲੇਟ ਸ਼ੁਰੂ ਕਰ ਰਹੀ ਹਾਂ। ਇਹ ਟਾਈਮ ਹੈਗਾ ਲਗਭਗ 4:30, 4:45 ਦਾ ਟਾਈਮ ਹੋਊਗਾ। ਵਲੌਗ ਮੈਂ ਪਹਿਲਾਂ ਸ਼ੁਰੂ ਕੀਤਾ ਸੀ, ਕਲਿੱਪ ਬਣਾਏ ਸੀ, ਪਰ ਉਹ ਕਲਿੱਪ ਨਾ ਮੈਂ ਵੀਡੀਓ ਐਡਿਟ ਕਰਨ ਲੱਗੇ ਤਾਂ ਪਲੇ ਨਹੀਂ ਹੋਇਆ, ਤਾਂ ਸੌਰੀ। ਮੈਂ ਤੁਹਾਡੇ ਨਾਲ ਪਹਿਲਾਂ ਸਤਿ ਸ਼੍ਰੀ ਅਕਾਲ ਬੁਲਾ ਚੁੱਕੀ ਸੀ, ਪਰ ਮੈਨੂੰ ਵੋਇਸ ਓਵਰ ਕਰਨਾ ਪਿਆ। ਐਕਚੁਅਲੀ ਜਦ ਸਵੇਰੇ ਗਏ ਸੀ ਮਾਨਸਾ, ਕੰਮ ਸੀਗਾ, ਉਹ ਕੰਮ ਵਿੱਚ ਲੱਗ ਗਿਆ ਸਾਨੂੰ ਬਹੁਤ ਜ਼ਿਆਦਾ ਟਾਈਮ। ਸਾਨੂੰ ਆਏਂ ਸੀ ਅਸੀਂ ਟਾਈਮ ਨਾਲ ਵਾਪਿਸ ਆ ਜਾਵਾਂਗੇ, ਉਹ ਕੰਮ ਕਰਕੇ ਸਾਨੂੰ ਬਹੁਤ ਟਾਈਮ ਲੱਗ ਗਿਆ। ਅਸੀਂ ਦੁਪਹਿਰੇ 1:45, 2 ਵਜੇ ਘਰੇ ਆਏ ਹਾਂ ਅਤੇ ਮੇਰੀ ਐਂ ਸਲਾਹ ਸੀ ਵੀ ਮੈਂ ਨਾ ਦੁਪਹਿਰੇ ਪੁਲਾਓ ਬਣਾ ਲੂੰਗੀ, ਪਰ ਉਸ ਲੇਟ ਹੋਣ ਕਰਕੇ ਸਾਰਾ ਸਿਸਟਮ ਅੱਜ ਖਰਾਬ ਹੋ ਗਿਆ, ਯਾਨੀ ਕਿ ਪਲੈਨ ਜਿਹੜਾ ਕੀਤਾ ਹੋਇਆ ਸੀ ਵੀ ਆਹ ਕਰੂੰਗੀ, ਆ ਕੇ ਐਂ ਕਰ ਲੂੰਗੀ, ਹੈ ਨਾ, ਸਾਰਾ ਕੁਛ ਵਿਗੜ ਜਿਹਾ, ਖਰਾਬ ਜਿਹਾ ਹੋ ਗਿਆ। ਚਲੋ ਕੋਈ ਗੱਲ ਨਹੀਂ। ਹੁਣ ਮੈਂ ਦਾਲ ਸਬਜ਼ੀ ਕਿਚਨ ਵਿੱਚ ਬਣਾਈ ਸੀ, ਮੂੰਗੀ ਮਸਰੀ ਦਾਲ ਬਣਾਈ ਸੀ, ਬੈਂਗਣ ਦਾ ਭੜਥਾ ਬਣਾ ਤਾ ਸੀਗਾ। ਅਤੇ ਹੁਣ ਮੈਂ ਆਈ ਬਾਹਰਲੀ ਕਿਚਨ ਵਿੱਚ ਸ਼ੈਲਫ ਸਾਫ਼ ਕਰ ਜਾਂ, ਸ਼ੈਲਫ 'ਤੇ ਕੱਪੜਾ ਮਾਰ ਜਾਂ, ਜਿਹੜੀ ਕੋਈ ਬਹੁਤੀ ਡਸਟ ਹੈ ਨਾਲ ਦੀ ਨਾਲ ਸਾਫ਼ ਹੋ ਜੇ। ਇੰਨਾ ਕੁ ਕੰਮ ਮੈਂ ਹੁਣ ਕਰ ਰਹੀ ਹਾਂ। ਸਵੇਰੇ ਮਾਨਸਾ ਜਾਣ ਕਰਕੇ ਕਾਫੀ ਕੁਛ ਕੰਮ ਜਿਹਨੇ ਮੇਰੇ ਲੇਟ ਹੋ ਗਏ। ਜਾਂਦੀ ਹੋਈ ਤਾਂ ਮੈਂ ਲੌਬੀ ਦੀ ਸਾਰੀ ਡਸਟਿੰਗ ਕਰਕੇ ਗਈ ਸੀ। ਲੌਬੀ ਦੀ ਡਸਟਿੰਗ ਮੀਨਸ ਜਿਹੜੇ ਵਾਲ 'ਤੇ ਫਰੇਮਸ ਲੱਗੇ ਨੇ, ਵਾਲ ਕਲੋਕ ਲੱਗਿਆ, ਉੱਪਰ ਹਾਈਟ ਵਾਲੀਆਂ ਦਰਵਾਜ਼ਿਆਂ ਦੇ ਉੱਪਰ ਵਿੰਡਲਾਂ ਜਿਹੀਆਂ ਬਣੀ ਹੁੰਦੀਆਂ, ਉਹਨਾਂ ਦੀ ਡਸਟਿੰਗ ਕਰਕੇ ਗਈ ਸੀ। ਜੇ ਮੈਨੂੰ ਐਂ ਪਤਾ ਹੁੰਦਾ ਸਾਨੂੰ ਟਾਈਮ ਲੱਗੂ ਮਾਨਸਾ, ਮੈਂ ਫਿਰ ਪੁਲਾਓ ਵੀ ਸਵੇਰੇ ਬਣਾ ਜਾਂਦੀ, ਡਸਟਿੰਗ ਘੱਟ ਕਰ ਲੈਂਦੀ, ਪਰ ਪਤਾ ਨਹੀਂ ਹੁੰਦਾ ਕੰਮ 'ਚ ਕਿੰਨਾ ਟਾਈਮ ਲੱਗ ਜੇ। ਅਤੇ ਆਉਂਦੇ ਹੋਏ ਭੁੱਖ ਵੀ ਇੰਨੀ ਜ਼ਿਆਦਾ ਲੱਗੀ ਪਈ ਸੀ, ਇਸ ਕਰਕੇ ਮੈਂ ਦਵਿੰਦਰ ਨੂੰ ਕਿਹਾ ਮਾਨਸਾ ਤੋਂ ਕੁਛ ਖਾਣ ਨੂੰ ਲੈ ਜਾਓ, ਪਰ ਘਰੇ ਜਾ ਕੇ ਮੇਰੇ 'ਚ ਹਿੰਮਤ ਨਹੀਂ ਮੈਂ ਕੁਛ ਬਣਾਉਂਗੀ। ਇੱਕ ਤਾਂ ਗਰਮੀ ਬਾਹਰ ਬਹੁਤ ਜ਼ਿਆਦਾ ਹੋ ਜਾਂਦੀ, ਇੱਕ ਭੁੱਖ ਇੰਨੀ ਜ਼ਿਆਦਾ ਲੱਗੀ ਪਈ ਸੀ ਲੇਟ ਹੋਣ ਕਰਕੇ।
ਕਿਚਨ ਹੋ ਗਈ ਕਲੀਨ, 5 ਮਿੰਟ ਲੱਗੇ ਨੇ ਸਾਰੇ। ਬਸ ਆਪਣੇ ਕੋਲ ਨਾ ਇੱਕ ਘੌਲ ਵੱਡੀ ਹੋ ਜਾਂਦੀ ਮੇਰੀ ਵੀ ਅੰਦਰੋਂ ਆ ਕੇ ਮੈਨੂੰ ਬਾਹਰ ਜਾ ਕੇ ਸਾਫ਼ ਕਰਨਾ ਪਊਗਾ। ਜੇ ਇਕੱਲੀ ਸ਼ੈਲਫ ਸਾਫ਼ ਕਰਨੀ ਸਿਰਫ 5 ਮਿੰਟ ਲੱਗਦੇ ਨੇ। 5 ਮਿੰਟ ਵਿੱਚ ਕੱਪੜਾ ਮਾਰ ਕੇ ਸ਼ੈਲਫ, ਇੰਨੇ ਨਾਲ ਕਿਚਨ ਸਾਫ਼ ਲੱਗਣ ਲੱਗ ਜਾਂਦੀ। ਬਾਕੀ ਅੰਦਰ ਤਾਂ ਰੋਜ਼ ਰੋਜ਼ ਦੇਖੋ ਲੋੜ ਹੀ ਨਹੀਂ ਹੈਗੀ ਸਫਾਈ ਕਰਨ ਦੀ। ਸਿੰਕ ਵੀ ਮੈਂ ਕਦੇ 15-20 ਦਿਨਾਂ ਤੋਂ ਧੋਣੀ ਹੁੰਦੀ ਜਾਂ ਮਹੀਨੇ 'ਚ ਇੱਕ ਵਾਰ ਜਾਂ 15 ਦਿਨਾਂ ਤੋਂ 20 ਦਿਨਾਂ ਤੋਂ ਸਿੰਕਾਂ ਧੋਣੀ ਹੁੰਦੀ, ਕਿਉਂਕਿ ਅਸੀਂ ਇੱਥੇ ਕੁਛ ਭਾਂਡੇ ਭੂੰਡੇ ਮਾਂਜਦੇ ਨਹੀਂ, ਮੈਂ ਅੰਦਰ ਜਾ ਕੇ ਲੈ ਜਾਂਦੀ ਹੁੰਦੀ ਹਾਂ ਵੀ ਇਹ ਕਾਹਨੂੰ ਗੰਦੀਆਂ ਕਰਨੀਆਂ, ਆਲਾ ਦੁਆਲਾ ਸਾਰਾ ਗੰਦਾ ਕਰਨਾ ਹੈ ਨਾ, ਇਸ ਕਰਕੇ। ਅਤੇ ਮੈਨੂੰ ਨਾ ਹੁਣ ਯਾਦ ਆ ਰਿਹਾ ਸੀ ਜਦੋਂ ਅਸੀਂ ਆਹ ਕਿਚਨ ਵਿੱਚ ਸਮਾਨ ਰੱਖਿਆ ਸੀ ਨਾ, ਅੰਦਰ ਵਾਲੀ ਕਿਚਨ ਸਾਡੀ ਬਾਅਦ ਵਿੱਚ ਬਣੀ, ਤੁਸੀਂ ਕਹੋਗੇ ਕਿੰਨੀ ਵਾਰ ਇਹ ਗੱਲ ਦੱਸਦੀ ਇਹਨੇ। ਜਦੋਂ ਆਹ ਵਾਲੀ ਕਿਚਨ ਵਿੱਚ ਸਮਾਨ ਰੱਖਿਆ, ਇੰਨਾ ਚਾਅ ਚੜ੍ਹਿਆ ਸੀ, ਇੰਨਾ ਚਾਅ ਚੜ੍ਹਿਆ ਸੀ ਨਾ, ਕਿਉਂਕਿ ਸਾਡੇ ਕੋਲ ਸਿਰਫ ਇੱਥੇ ਆਹ ਨਾਲ ਹੀ ਰੂਮ ਵਿੱਚ ਪਿਛਲੇ ਸਟੋਰ ਵਿੱਚ ਸਿਰਫ ਇੱਕ ਪ੍ਰੈਸ ਵਾਲਾ ਟੇਬਲ ਜਿੰਨਾ ਸਾਡਾ ਹੁਣ ਹੈਗਾ ਉਹੀ ਟੇਬਲ ਸੀ ਇੱਕ, ਜਿਹਦੇ ਉੱਪਰ ਸਾਡਾ ਗੈਸ ਪਿਆ ਸੀ ਅਤੇ ਬਸ ਇੰਨੀ ਕੁ ਜਗ੍ਹਾ ਹੀ ਸਾਡੇ ਕੋਲ ਹੀ ਸੀ। ਇੱਕ ਚੱਕਲਾ ਵੇਲਣਾ ਧਰ ਲਓ, ਚਲੋ ਕੋਈ ਚਾਹ ਪਾਣੀ ਕਰਨਾ ਸਮਾਨ ਧਰ ਲਓ ਬਸ। ਬਹੁਤ ਔਖਾ ਐਡਜਸਟ ਕੀਤਾ ਸੀ ਵੀ ਆਹ ਕਿਚਨ ਜਿਹੜੀ ਬੜਾ ਕਿਚਨ ਤਿਆਰ ਹੋਈ ਸਾਨੂੰ ਮਿਲੀ, ਬੜਾ ਚਾਅ ਚੜ੍ਹਿਆ, ਇੰਨੇ ਚਾਅ ਨਾਲ ਸਮਾਨ ਰੱਖਿਆ ਇਹਦੇ ਵਿੱਚ। ਅਤੇ ਨਾਲੇ ਉਦੋਂ ਮੈਨੂੰ ਕੋਵਿਡ ਹੋ ਕੇ ਹਟਿਆ ਸੀ, ਮੈਂ ਠੀਕ ਹੋ ਗਈ ਸੀ ਪਰ ਪ੍ਰੋਪਰ ਰਿਕਵਰ ਨਹੀਂ ਕੀਤਾ ਸੀਗਾ, ਪਰ ਫਿਰ ਵੀ ਮੈਂ ਸਾਰਾ ਭੱਜ ਦੌੜ ਕੇ ਕੰਮ ਕੀਤਾ। ਵਿੱਚ ਹੀ ਪਤਾ ਹੀ ਜੋ ਕੋਵਿਡ ਹੁੰਦਾ ਨਾ, ਉਦੋਂ ਬਾਅਦ ਵੀਕਨੈਸ ਜਿਹੀ ਕਿੰਨੀ ਆ ਜਾਂਦੀ ਹੈਗੀ। ਅਤੇ ਫਿਰ ਵੀ ਸਾਰਾ ਬਹੁਤ ਵਧੀਆ ਤਰੀਕੇ ਨਾਲ ਐਂ ਲੱਗਿਆ ਸੀ ਵੀ ਅੱਜ ਕਿਚਨ ਮਿਲ ਗਈ, ਵਾਓ, ਹੁਣ ਕੁਕਿੰਗ ਕਰਿਆ ਕਰਾਂਗੇ, ਐਂ ਕਰਿਆ ਕਰਾਂਗੇ ਨਾ। ਬਹੁਤ ਆਹ ਕਿਚਨ ਵਿੱਚ ਬਹੁਤ ਟਾਈਮ ਸਪੈਂਡ ਕੀਤਾ ਸੀ, ਅਪ੍ਰੈਲ ਤੋਂ ਲੈ ਕੇ ਅਗਸਤ ਵਿੱਚ। 10 ਪਤਾ ਨਹੀਂ 11 ਅਗਸਤ ਨੂੰ ਅਸੀਂ ਅੰਦਰ ਕਿਚਨ 'ਚ ਸ਼ਿਫਟ ਹੋਏ ਸੀਗੇ, ਅੰਦਰ ਸਮਾਨ ਰੱਖੇ। ਜਦੋਂ ਆਹ ਕਿਚਨ ਵਿੱਚ ਸਮਾਨ ਰੱਖੇ ਸੀ, ਉਦੋਂ ਮੈਂ ਮਿੱਠਾ ਸਭ ਤੋਂ ਪਹਿਲਾਂ ਮਿੱਠੀ ਚੀਜ਼ ਬਣਾਈ ਸੀ ਖੀਰ। ਜਦੋਂ ਅੰਦਰ ਵਾਲੀ ਕਿਚਨ ਵਿੱਚ ਸਮਾਨ ਰੱਖਿਆ ਸੀ, ਮੈਂ ਸਭ ਤੋਂ ਪਹਿਲਾਂ ਬਣਾਈ ਸੀ ਗੁਲਾਬ ਜਾਮਣਾ। ਉੱਧਰ ਬਹੁਤ ਸਾਰੀਆਂ ਗੁਲਾਬ ਜਾਮਣਾ ਬਣਾਈਆਂ ਸੀ, ਕਿਉਂਕਿ ਮਿਸਤਰੀ ਵੀ ਸੀ ਵਿੱਚ, ਲੱਕੜ ਵਾਲੇ ਵੀ ਸੀ, ਵਿੱਚ ਹੀ ਚਿਣਾਈ ਵਾਲੇ ਸੀ ਮਿਸਤਰੀ, ਹਾਲੇ ਕੰਮ ਜਿਹਾ ਵਿੱਚ ਚੱਲੀ ਜਾਂਦਾ ਸੀਗਾ। ਅਤੇ ਉਹ ਸਾਰਿਆਂ ਨੇ ਖਾਧੀਆਂ, ਨਾਲ ਪਕੌੜੇ ਬਣਾਏ ਸੀਗੇ। ਅੰਦਰ ਵਾਲੇ ਕਿਚਨ ਵਿੱਚ ਸਮਾਨ ਰੱਖਿਆ, ਗੁਲਾਬ ਜਾਮਣਾ ਨਾਲ ਪਕੌੜੇ। ਦਵਿੰਦਰ ਕਹਿੰਦਾ ਕੁਛ ਲੈ ਕੇ ਆਈਏ, ਮੈਂ ਕਿਹਾ ਨਹੀਂ, ਮੈਂ ਆਪ ਹੀ ਬਣਾਉਂਗੀ, ਕਿਚਨ ਵਿੱਚ ਸਮਾਨ ਰੱਖਦੇ ਹਾਂ, ਜੋ ਕੁਛ ਬਣੂ ਘਰੇ ਬਣੂਗਾ। ਫਿਰ ਆਪਾਂ ਨੂੰ ਗੱਲਾਂ ਹਮੇਸ਼ਾ ਲਈ ਯਾਦ ਹੀ ਰਹਿ ਜਾਂਦੀਆਂ ਨੇ। ਔਰ ਮੇਰੀ ਕੋਸ਼ਿਸ਼ ਇਹ ਹੁੰਦੀ ਹੈ ਕਿ ਦੋਨੇ ਕਿਚਨਸ ਹਮੇਸ਼ਾ ਲਈ ਸਾਫ਼ ਰਹਿਣ। ਜੇ ਕੁਛ ਵੀ ਮੈਂ ਛੱਡਤਾ ਨਾ, ਗੰਦਾ ਵੀ ਸਫਾਈ ਨਹੀਂ ਕਰੀ, ਉੱਥੇ ਉਹ ਮੈਲ ਜਿਹੀ ਪੱਕ ਜਾਂਦੀ, ਮੁੜ ਕੇ ਉਹ ਕਿੰਨੀ ਵੀ ਤੁਸੀਂ ਰਗੜਾ ਚਾੜ੍ਹੀ ਚਲੋ, ਗੱਲ ਹੀ ਨਹੀਂ ਬਣਦੀ ਹੈਗੀ। ਇਸ ਕਰਕੇ ਮੇਰੀ ਕੋਸ਼ਿਸ਼ ਇਹੀ ਹੁੰਦੀ ਹੈ ਕਿ ਇਹ ਕਿਚਨ ਅਸੀਂ ਤਾਂ ਬਣਵਾਈ ਆ, ਇੱਕ ਤਾਂ ਸਾਡੇ ਕੋਲ ਆਹ ਜਿਹੜੇ ਕੱਪ ਬੋਰਡਸ ਨੇ ਸਾਰੇ ਆਹ, ਇਹ ਅੰਦਰ ਕਿਚਨ ਸੀ ਸਾਡੇ, ਇਹ ਕੰਮ ਆ ਗਏ। ਇੱਕ ਪਿੰਡ ਵਿੱਚ, ਪਿੰਡਾਂ ਵਿੱਚ ਨਾ ਹੁਣ ਜਿਵੇਂ ਅਸੀਂ ਖੇਤੀ ਕਰਦੇ ਹਾਂ ਤਾਂ ਦੋ ਕਿਚਨ ਬਿਨਾਂ ਸਰਦਾ ਨਹੀਂ, ਸਮਾਨ ਨਹੀਂ। ਹੁਣ ਸਾਡੇ ਕੇਨੀਆਂ ਕੂਨੀਆਂ ਸਾਰੇ ਇੱਥੇ ਨੇ, ਭਾਂਡੇ ਵੀ ਬਹੁਤ ਜ਼ਿਆਦਾ, ਟੀਫਨ ਕੋਈ ਦੋ ਡੱਬੇ ਵਾਲਾ, ਕੋਈ ਚਾਰ ਵਾਲਾ, ਕੋਈ ਤਿੰਨ ਡੱਬੇ ਵਾਲਾ ਟੀਫਨ ਹੈ ਨਾ, ਸਟੀਲ ਜਿਹੜੇ ਖੇਤ ਰੋਟੀ ਪਾਣੀ ਜਾਂਦਾ, ਕੇਨੀਆਂ, ਡੋਲੂ, ਕਿੰਨਾ ਕੁਛ ਹੋ ਜਾਂਦਾ। ਫਿਰ ਉਹ ਕਿਚਨ ਸਾਡੀ ਉਹ ਵੀ ਰੈਨੋਵੇਟਿਡ ਆ, ਕੋਈ ਅਸੀਂ ਜ਼ੀਰੋ ਲੈਵਲ ਤੋਂ ਨਹੀਂ ਬਣਾਈ ਹੈਗੀ, ਵੀ ਵੱਡੀ ਨਹੀਂ ਬਣਾਈ, ਉਹ ਵੀ ਥੋੜ੍ਹੀ ਜਿਹੀ ਵੱਡੀ ਕਰੀ ਆ ਹੁਣ। ਇੰਨੀ ਜ਼ਿਆਦਾ ਸਪੇਸ ਨਹੀਂ ਉਹ ਕਿਚਨ 'ਚ ਵੀ ਹੈਗੀ, ਇੱਕ ਦੇਖਣ ਨੂੰ ਚਾਹੇ ਲੱਗਦੀ ਉਹ ਤੁਹਾਨੂੰ, ਪਰ ਇੰਨੀ ਜ਼ਿਆਦਾ ਸਪੇਸ ਨਹੀਂ ਉਹਦੇ ਵਿੱਚ ਹੈਗੀ। ਇਸ ਕਰਕੇ ਭਾਂਡੇ ਬਹੁਤ ਜ਼ਿਆਦਾ ਹੋ ਜਾਂਦੇ ਨੇ ਖੇਤੀ ਖੂਤੀ ਕਰਕੇ, ਅਤੇ ਇੱਕ ਕਿਚਨ 'ਚ ਨਹੀਂ ਆਉਂਦੇ ਹੈਗੇ। ਸਾਡਾ ਪੁਰਾਣਾ ਸਮਾਨ ਵੀ ਸਾਰਾ ਕੰਮ ਆ ਗਿਆ। ਆਹ ਦਰਵਾਜ਼ਾ ਵੀ ਅੰਦਰ ਵਾਲੀ ਕਿਚਨ ਦਾ ਸੀ, ਜਿਹੜੇ ਵਿੰਡੋਜ਼ ਲੱਗੀਆਂ ਹੋਈਆਂ ਨੇ ਇਹ ਵੀ ਅੰਦਰ ਵਾਲੀ ਕਿਚਨ ਦੀਆਂ ਹੀ ਇੱਥੇ ਲਗਾ ਲਈਆਂ, ਸੇਮ ਆ ਉਵੇਂ ਜਿਵੇਂ ਕਰ ਲਈਆਂ। ਅਤੇ ਨਾਲ ਸਮਾਨ ਕੰਮ ਆ ਗਿਆ, ਨਾਲ ਫਿਰ ਖੇਤੀ ਵਾਲੇ ਦੇ ਭਾਂਡੇ ਕਿਚਨ 'ਚ ਆਉਂਦੇ ਨਹੀਂ, ਸਾਨੂੰ ਐਂ ਸੀ ਭਾਂਡੇ ਵੀ ਇਹਦੇ ਵਿੱਚ ਟਿਕ ਜਾਣਗੇ। ਜੋ ਕੋਈ ਫੰਕਸ਼ਨ ਕਰਨਾ, ਪਾਠ ਕਰਾਉਣਾ, ਤਾਂ ਸਾਡੇ ਸਿਰਫ ਨਿਚਲੀ ਲੋਬੀ ਵਿੱਚ ਪਾਠ ਪ੍ਰਕਾਸ਼ ਹੋਊਗਾ ਜਾਂ ਉੱਪਰ ਵਾਲੀ ਲੋਬੀ 'ਚ ਪਾਠ ਪ੍ਰਕਾਸ਼ ਹੋਊਗਾ। ਬਾਕੀ ਰੂਮਸ 'ਚ ਬੈੱਡ ਸਾਰੇ ਫਿਕਸ ਹੋ ਗਏ ਹੈ ਨਾ, ਉਹ ਹੁਣ ਅੱਗੇ ਵਾਲੀ ਗੱਲ ਤਾਂ ਹੈ ਨਹੀਂ ਵੀ ਇੱਕ ਰੂਮ 'ਚ ਬੈੱਡ ਕੱਢ ਦਿਓ ਤਾਂ ਇੱਕ ਰੂਮ ਖਾਲੀ ਕਰਕੇ ਪਾਠ ਕਰਵਾ ਲਾਂਗੇ। ਫਿਰ ਲੋਬੀ 'ਚ ਪਾਠ ਹੋ ਰਿਹਾ ਅਤੇ ਤੁਸੀਂ ਕਿਚਨ 'ਚ ਖੜਕਾ ਦੜਕਾ ਕਰੀ ਜਾਂਦੇ ਹੋਗੇ ਜਾਂ ਨਾ ਚਾਹ ਪਾਣੀ ਕਰ ਦਿਓ, ਉਹ ਵੀ ਚੰਗਾ ਲੱਗਦਾ। ਤਾਂ ਕਰਕੇ ਫਿਰ ਇੱਧਰ ਐਂ ਹੋ ਗਿਆ ਇਕੱਠ ਬਾਠਾ, ਚਲੋ ਆਹ ਕਿਚਨ ਵੱਧ ਯੂਸ ਹੋ ਜਾਂਦੀ ਉਸ ਟਾਈਮ 'ਤੇ। ਫਿਰ ਹਾਲਾਂਕਿ ਦੋ ਕਿਚਨਸ ਬਿਨਾਂ ਖੇਤੀ ਵਾਲਿਆਂ ਨੂੰ ਪਿੰਡਾਂ ਵਿੱਚ ਸਰਦਾ ਨਹੀਂ ਹੈਗਾ, ਚਾਹੇ ਕਿਸੇ ਦੀ ਇੱਕ ਅੰਦਰ ਕਿਚਨ ਹੋਵੇ, ਚਾਹੇ ਬਾਹਰ ਓਪਨ ਹੋਵੇ। ਓਪਨ ਅਸੀਂ ਬਣਵਾਈ ਨਹੀਂ, ਕਿਉਂਕਿ ਓਪਨ ਦੀ ਫਿਰ ਕੋਈ ਸਾਫ਼ ਸਫਾਈ ਨਹੀਂ ਰਹਿੰਦੀ ਹੈਗੀ, ਕੋਈ ਮੱਖੀਆਂ ਮੱਛਰ ਬੁਰਾ ਹਾਲ ਹੋ ਜਾਂਦਾ, ਰੇਤੀ ਮਿੱਟੀ ਨਾਲ ਭਰ ਜਾਂਦਾ। ਇਸ ਕਰਕੇ ਇਹ ਵੀ ਬੰਦ ਹੀ ਕਰਾਈ ਹੈ ਪ੍ਰੋਪਰ, ਤਾਂ ਕਿ ਅੰਦਰੋਂ ਸਾਫ਼ ਸੁਥਰੀ ਰਹੇ। ਚਲੋ ਜੀ, ਹੁਣ ਚੱਲਦੇ ਹਾਂ ਅੰਦਰ, ਸਬਜ਼ੀਆਂ ਮੇਰੀਆਂ ਬਣੀਆਂ ਪਈਆਂ ਨੇਗੀਆਂ, ਦੇਖਦੇ ਹੋਰ ਕੀ ਕੰਮ ਧੰਦਾ।
ਅਤੇ ਮੈਂ ਇਹਦੇ ਵਿੱਚ ਹੁਣ ਪਾ ਰਹੀ ਹਾਂ ਹੈਂਡ ਵਾਸ਼, ਲੋਬੀ ਵਾਲੇ ਵਾਸ਼ ਬੇਸਿਨ ਕੋਲ ਜਿਹੜਾ ਹੈਂਡ ਵਾਸ਼ ਵਾਲਾ ਇਹ ਲੱਗਿਆ ਪਿਆ।
ਇਹ ਟਾਈਮ ਟੂ ਟਾਈਮ ਹਰ ਇੱਕ ਚੀਜ਼ ਦੇ ਕੋਲ ਨਿਗਾਹ ਰੱਖਣੀ ਪੈਂਦੀ, ਧਿਆਨ ਰੱਖਣਾ ਪੈਂਦਾ ਕਿਹੜੀ ਚੀਜ਼ ਕਿੱਥੇ ਖਤਮ ਹੋ ਰਹੀ, ਕਿੱਥੇ ਆਪਾਂ ਰੀਫਿਲ ਕਰਨੀ ਹੈ, ਕੋਈ ਚੀਜ਼ ਰੱਖਣੀ ਆ ਹੈ ਨਾ, ਕੋਈ ਆਪਾਂ ਹਟਾਉਣੀ ਆ ਉੱਥੋਂ। ਅੱਛਾ, ਹੈਂਡ ਵਾਸ਼ ਵਾਲਾ ਪੈਕਟ ਹੁਣੇ ਖਤਮ ਹੋ ਰਿਹਾ। ਤੁਸੀਂ ਕੀ ਕਰਦੇ ਹੁੰਦੇ, ਮੈਨੂੰ ਜ਼ਰੂਰ ਦੱਸਿਓ। ਮੈਂ ਪਤਾ ਕੀ ਕਰਦੀ ਹੁੰਦੀ, ਮੈਂ ਇਹਨੂੰ ਕੈਂਚੀ ਨਾਲ ਵਿਚਾਲੋਂ ਕੱਟ ਕੇ ਜਦੋਂ ਮੈਂ ਸੈਮੀ ਮਸ਼ੀਨ 'ਚ ਕੱਪੜੇ ਧੋਂਦੀ ਹਾਂ, ਉਹਦੇ ਨਾਲ ਪਾਣੀ ਪਾ ਕੇ ਵਿੱਚੋਂ ਧੋ ਲੈਂਦੀ ਹਾਂ, ਕਿਉਂਕਿ ਬਹੁਤ ਜ਼ਿਆਦਾ ਇਹਦਾ ਟੈਕਸਚਰ ਆ ਬਹੁਤ ਗਾੜਾ ਹੁੰਦਾ ਅਤੇ ਉਸ ਕਰਕੇ ਨਾ ਅੰਦਰ ਪੈਕੇਟ 'ਚ ਕਾਫੀ ਲੱਗਿਆ ਰਹਿ ਜਾਂਦਾ। ਮੈਂ ਤਾਂ ਕੱਟ ਕੇ ਇਹਨੂੰ ਪਾਣੀ ਨਾਲ ਧੋ ਕੇ ਮਸ਼ੀਨ 'ਚ ਜਦੋਂ ਕੱਪੜੇ ਪਾਉਂਦੇ ਉਦੋਂ ਇੱਦਾਂ ਵਾਸ਼ ਕਰ ਲੈਂਦੀ ਵਿੱਚ।
ਇੱਧਰ ਬਣੀ ਪਈ ਹੈ ਦਾਲ, ਮੂੰਗੀ ਮਸਰੀ ਦੀ ਦਾਲ, ਔਰ ਇੱਧਰ ਬਣਿਆ ਪਿਆ ਭੜਥਾ ਬੈਂਗਣ ਦਾ। ਇਹ ਬਣਿਆ ਪਿਆ ਭੜਥਾ, ਹਰੀ ਮਿਰਚ, ਟਮਾਟਰ, ਪਿਆਜ਼ ਕਾਫੀ ਸਾਰਾ ਪਾ ਕੇ ਦੇਸੀ ਘਿਓ 'ਚ ਪਾ ਕੇ ਬਣਾਇਆ ਭੜਥਾ।
ਹੁਣ ਸੀ ਸ਼ਾਮ ਦਾ ਟਾਈਮ, ਜਾਂ ਡਿਨਰ ਦਾ ਟਾਈਮ ਸੀਗਾ ਇਹ। ਮੈਂ ਕਰ ਰਹੀ ਸੀ ਤਿਆਰੀ। ਦਾਲ ਮੈਂ ਗਰਮ ਕਰਨੀ ਰੱਖੀ ਸੀ, ਭੜਥਾ ਮਾਈਕ੍ਰੋਵੇਵ 'ਚ ਰੱਖਾਂਗੀ, ਖੀਰਾ ਕੱਟ ਰਹੀ ਹਾਂ ਸੈਲਡ ਵਾਸਤੇ। ਇੱਦਾਂ ਮੈਂ ਪਹਿਲਾਂ ਤਿਆਰੀ ਕਰ ਲੈਂਦੀ ਹੁੰਦੀ ਹਾਂ, ਸਾਰਾ ਸਮਾਨ ਕੋਲੇ ਰੱਖ ਲੈਂਦੀ ਜੋ ਵੀ ਚਾਹੀਦਾ ਹੁੰਦਾ, ਜਿਵੇਂ ਰੋਟੀ ਵਾਲਾ ਡੱਬਾ ਬਾਹਰ ਕੱਢ ਲੈਂਦੀ ਹਾਂ, ਘਿਓ ਤਵੇ 'ਤੇ ਮੈਂ ਗਰਮ ਕਰਨ ਰੱਖ ਦਿੰਦੀ ਹਾਂ, ਜਿਵੇਂ ਠੰਡ ਚਲੋ ਜੰਮਿਆ ਹੁੰਦਾ। ਦਾਲ ਸਬਜ਼ੀ ਗਰਮ ਕਰ ਲੈਂਦੀ ਹਾਂ, ਫਿਰ ਸਾਰਿਆਂ ਨੂੰ ਆਵਾਜ਼ ਲਗਾਉਂਦੀ ਹਾਂ, ਭਾਈ ਖਾਣਾ ਬਣਨਾ ਸ਼ੁਰੂ ਹੋ ਗਿਆ, ਆ ਜਾਓ ਖਾ ਲਓ। ਇੱਦਾਂ ਪਹਿਲਾਂ ਤਿਆਰੀ ਵੀ ਕਰਨੀ ਪੈਂਦੀ ਹੈ, ਇਹ ਤਾਂ ਹੈ ਨਹੀਂ ਹੈ ਨਾ ਵੀ ਅਗਲਾ ਖਾਣ ਵਾਲਾ ਆ ਕੇ ਖੜ੍ਹ ਜੇ ਅਤੇ ਆਪਾਂ ਸਾਰਾ ਸਮਾਨ ਇਕੱਠਾ ਕਰੀ ਚੱਲੀਏ। ਪਹਿਲਾਂ ਸਾਰੀ ਆਪਦੀ ਤਿਆਰੀ ਹੋਵੇ, ਦਾਲ ਸਬਜ਼ੀ ਜੋ ਵੀ ਆਪਾਂ ਬਣਾਈ ਆ ਆਪਾਂ ਖਾਣੀ ਆ, ਗਰਮ ਹੋਣ, ਸੈਲਡ ਕੱਟਿਆ ਪਿਆ ਹੋਵੇ, ਭਾਂਡੇ ਕੋਲੇ ਧਰੇ ਪਏ ਹੋਣ, ਫਿਰ ਪਾ ਕੇ ਅਗਲਾ ਆਪਦੀ ਪਸੰਦ ਨਾਲ ਲੈ ਜਾਂਦਾ। ਮੈਨੂੰ ਰੋਟੀ ਪਾ ਕੇ ਫੜਾਉਣੀ ਨਹੀਂ ਮੈਨੂੰ ਵਧੀਆ ਲੱਗਦੀ, ਇੱਦਾਂ ਫੜਾਉਣੀ ਵੀ ਹੈ ਚਲੋ, ਮੈਨੂੰ ਫਿਰ ਐਂ ਹੁੰਦਾ ਵੀ ਮੈਂ ਸਾਰਾ ਕੁਛ ਮੈਂ ਕੋਲੇ ਰੱਖਿਆ ਪਿਆ ਹੈ ਨਾ, ਵੀ ਜਿਹਨੂੰ ਜਿਹੜੀ ਚੀਜ਼ ਦੀ ਲੋੜ ਹੈ, ਜਿੰਨੀ ਖਾਣੀ ਆ, ਜਿੰਨਾ ਘਿਓ ਘੱਟ ਵੱਧ ਪਾਉਣਾ, ਵੀ ਆਪਦਾ ਤੁਸੀਂ ਪਾ ਲਓ ਅਤੇ ਖਾ ਲਓ। ਬਣਾਉਣ 'ਚ ਮੈਨੂੰ ਕੋਈ ਪਰੇਸ਼ਾਨੀ ਨਹੀਂ। ਅਤੇ ਹੁਣ ਭੜਥਾ ਮਾਈਕ੍ਰੋਵੇਵ 'ਚ ਰੱਖਤਾ ਗਰਮ ਕਰਨਾ, ਅਤੇ ਗੈਸ 'ਤੇ ਰੱਖੀ ਹੋਈ ਦਾਲ ਗਰਮ ਕਰਨੀ, ਸੈਲਡ ਕੱਟਿਆ ਪਿਆ, ਸਾਰੀ ਜੋ ਵੀ ਮੇਰੀ ਤਿਆਰੀ ਸੀ ਹੋ ਗਈ ਡਿਨਰ ਦੀ।
ਆ ਜਾਓ ਵੀ ਖਾਣਾ, ਗੁਰਪ੍ਰਸਾਦ ਖਾਣਾ ਖਾ ਲਓ, ਖਾਣਾ ਸ਼ੁਰੂ ਹੋ ਗਿਆ ਬਣਨਾ ਬਈ, ਆ ਜਾਓ, ਪਾਈ ਜਾਓ, ਖਾਈ ਜਾਓ।
ਹੁਣ ਸ਼ੁਰੂ ਹੋ ਗਈ ਸੀ ਫੁਲਕੇ ਬਣਾਉਣੇ। ਸਾਡੇ ਸਾਰੇ ਫੁਲਕੇ ਦੋ ਦੋ ਹੀ ਫੁਲਕੇ ਖਾਂਦੇ ਨੇ, ਦੋ ਤੋਂ ਵੱਧ ਕੋਈ ਫੁਲਕਾ ਹੀ ਨਹੀਂ ਖਾਂਦਾ ਹੈਗਾ। ਦੋ ਦੋ ਫੁਲਕੇ ਹੁੰਦੇ ਨੇ, ਬਸ 7-8 ਫੁਲਕੇ ਹੁੰਦੇ ਨੇ, 6 ਲਾ ਲਓ ਜੇ ਮੈਂ ਨਹੀਂ ਖਾਣਾ 6, ਜੇ ਕਦੇ ਇੱਕ ਖਾਣਾ ਤਾਂ 7 ਫੁਲਕੇ, 8 ਫੁਲਕੇ, ਵੱਧ ਤੋਂ ਵੱਧ ਚਲੋ ਇੱਕ ਐਕਸਟਰਾ ਬਣਾ ਲਾਂਗੇ, ਬਸ ਇੰਨੇ ਕੁ ਫੁਲਕੇ ਹੁੰਦੇ ਨੇ। ਇਸ ਕਰਕੇ ਮੈਂ ਸਭ ਨੂੰ ਕਹਿੰਦੀ ਵੀ ਫੁਲਕੇ ਬਣਨੇ ਸ਼ੁਰੂ ਹੋ ਗਏ, ਕਿ ਮੇਰਾ ਹੱਥ ਵੀ ਥੋੜ੍ਹਾ ਤੇਜ਼ ਹੈ, ਮੈਂ ਜਦੋਂ ਬਣਾਉਣ ਲੱਗ ਜਾਂਦੀ ਫਿਰ ਮੇਰਾ ਹੱਥ ਥੋੜ੍ਹਾ ਤੇਜ਼ ਚੱਲਦਾ, ਵੀ ਜਲਦੀ ਆ ਜਾਓ, ਨਾਲ ਦੀ ਨਾਲ ਗਰਮ ਗਰਮ ਖਾਈ ਚੱਲੋ। ਅਤੇ ਕਿਉਂਕਿ ਸਾਰਿਆਂ ਨੂੰ ਗਰਮ ਫੁਲਕਾ ਹੀ ਖਾਣਾ ਪਸੰਦ ਹੁੰਦਾ ਅਤੇ ਫਟਾਫਟ ਸਾਡਾ ਕੰਮ ਖਤਮ ਹੋ ਜਾਂਦਾ।
ਹਾਂ, ਕੀ ਬਣਾਇਆ?
ਮੂੰਗੀ ਮਸਰੀ ਦਾਲ, ਸੈਲਡ ਕੱਟਿਆ ਪਿਆ, ਭੜਥਾ ਤੁਸੀਂ ਖਾਣਾ ਨਹੀਂ, ਦਹੀਂ ਲਾਉਂਗੇ? ਦਹੀਂ, ਬੂੰਦੀ।
ਮੈਂ ਇੱਕ ਰੋਟੀ ਬਣਾਇਓ।
ਕੀ ਗੱਲ?
ਜੂਸ ਪੀਤਾ ਅਮਰੂਦ ਵਾਲਾ ਬੜਾ ਖੁਸ਼ ਹੋ ਗਿਆ। ਬ੍ਰੈਡ ਤਾਂ ਪੈਸੇ ਉਹ ਖਾ ਲਏ।
ਬੂੰਦੀ ਦੀ ਲੋੜ, ਖਾ ਲਓ।
ਬੈਂਗਣ ਦਾ ਭੜਥਾ ਕਦੋਂ ਬਣਾਇਆ ਸੀ?
ਭੜਥਾ। ਅੱਜ ਸ਼ਾਮ ਨੂੰ ਮੈਂ ਦਾਲ।
ਭੜਥੇ ਕੌਣ ਸੇ ਖਾਣਾ?
ਭੜਥਾ ਖਾਣਾ ਸਿਰਫ, ਜਿਹੜੀ ਚੀਜ਼ ਲੋੜ ਖਾ ਲਓ। ਦਹੀਂ ਲੈਣੀ ਆ?
ਹੈ?
ਨਾ।
ਨਹੀਂ, ਠੀਕ।
ਗਰਮ ਕਰਤਾ ਹੈ ਫਿਰ?
ਪੜਥਾ ਆਹ ਪਲੇਟ ਵਾਲਾ ਗਰਮ ਕਰਿਆ ਹੋਇਆ ਜਿਹੜਾ ਪਲੇਟ ਤੋਂ ਕੋਈ ਨਹੀਂ, ਵਾਲਾ ਸੀ, ਠੰਡਾ ਨਹੀਂ ਹੋਊਗਾ।
ਇਹ ਨਾ 2 ਦਿਨ ਪਹਿਲਾਂ ਦਾ ਕਲਿੱਪ ਹੈ, ਮੈਂ ਬੇਟੇ ਲਈ ਬਣਾ ਰਹੀ ਸੈਂਡਵਿਚ। ਮੈਂ ਕਿਹਾ ਤੁਹਾਡੇ ਨਾਲ ਵੀ ਰੈਸਪੀ ਸ਼ੁਰੂ ਕਰ ਲਾਂ, ਪਰ ਉਸ ਦੇ ਨਾਲ ਵੀਡੀਓ ਥੋੜ੍ਹੀ ਵੀਡੀਓ ਲੰਬੀ ਹੋ ਰਹੀ, ਤਾਂ ਮੈਂ ਵਿੱਚ ਐਡ ਨਹੀਂ ਕਰ ਪਾਈ ਸੀ। ਇਹ ਮੈਂ ਲਿਆ ਪਿਆਜ਼ ਅਤੇ ਸ਼ਿਮਲਾ ਮਿਰਚ ਬਰੀਕ ਬਰੀਕ ਕੱਟ ਕੇ, ਬਿਲਕੁਲ ਥੋੜ੍ਹਾ ਜਿਹਾ ਘਿਓ ਪਾ ਕੇ ਮੈਂ ਇਹਨਾਂ ਨੂੰ ਭੁੰਨ ਰਹੀ ਹਾਂ ਸਬਜ਼ੀਆਂ ਨਾਲ। ਥੋੜ੍ਹਾ ਜਿਹਾ ਕੱਚਾਪਨ ਨਿਕਲ ਜੇ, ਬਹੁਤ ਜ਼ਿਆਦਾ ਨਹੀਂ ਆਪਾਂ ਭੁੰਨਣਾ, ਹਲਕਾ ਜਿਹਾ ਜਸਟ ਕੱਚਾਪਨ ਨਿਕਲ ਜੇ। ਅਤੇ ਇਹਦੇ ਵਿੱਚ ਐਡ ਕਰਾਂਗੇ ਪਨੀਰ। ਪਨੀਰ ਦੇ ਵੀ ਮੈਂ ਛੋਟੇ ਛੋਟੇ ਪੀਸ ਕਰਕੇ ਪਹਿਲਾਂ ਪਨੀਰ ਨੂੰ ਵੀ ਸ਼ੈਲੋ ਫਰਾਈ ਕਰ ਲਿਆ ਸੀ ਇਸੇ ਪੈਨ ਵਿੱਚ। ਇਹ ਪਨੀਰ ਜਿਹੜਾ ਮੈਂ ਫਰਾਈ ਕਰਕੇ ਰੱਖਿਆ ਸੀ ਇਸੇ ਪੈਨ ਦੇ ਸੇਮ ਪੈਨ ਵਿੱਚ, ਉਹ ਮੈਂ ਐਡ ਕਰਤਾ ਵਿੱਚ। ਸਬਜ਼ੀਆਂ ਹਲਕੀਆਂ ਜਿਹੀ ਕੱਚਾਪਨ ਕੱਢ ਲਿਆ। ਅਤੇ ਇਹਦੇ ਵਿੱਚ ਪਾ ਦਾਂਗੇ ਆਪਾਂ ਸੀਜ਼ਨਿੰਗਸ ਪਾ ਦਾਂਗੇ, ਹੈ ਨਾ, ਜਿਵੇਂ ਪੀਜ਼ਾ ਮਿਕਸ ਪਾਤਾ, ਮਿਕਸਡ ਹਰਬਸ, ਚਿਲੀ ਫਲੇਕਸ, ਬੱਚਿਆਂ ਨੂੰ ਇਹ ਪਸੰਦ ਹੁੰਦੇ ਨੇ, ਪਾ ਦਿਓ। ਇਹ ਨਹੀਂ ਪਾਣੇ, ਸਿੰਪਲ ਤੁਸੀਂ ਨੂਣ ਮਿਰਚ ਪਾ ਲਓ, ਕਾਲੀ ਮਿਰਚ ਪਾ ਲਓ, ਉਹਦਾ ਫਲੇਵਰ ਵੀ ਬਹੁਤ ਹੀ ਵਧੀਆ ਆ ਜਾਂਦਾ। ਇਹ ਸਾਰੇ ਸੀਜ਼ਨਿੰਗਸ ਪਾ ਲਏ, ਥੋੜ੍ਹਾ ਜਿਹਾ ਨਮਕ ਐਡ ਕਰ ਦੂੰਗੀ ਅਤੇ ਇਹਨਾਂ ਨੂੰ ਅੱਛੀ ਤਰ੍ਹਾਂ ਮਿਕਸ ਕਰ ਲਾਂਗੇ। ਮਿਕਸ ਕਰਕੇ ਇੱਕ ਬਾਊਲ ਵਿੱਚ ਮੈਂ ਕੱਢ ਲੈਂਦੀ ਅਤੇ ਫਿਰ ਆਪਾਂ ਤਿਆਰ ਕਰਦੇ ਹਾਂ ਸੈਂਡਵਿਚ। ਸੈਂਡਵਿਚ ਬਣਾਉਣ ਲਈ ਬ੍ਰੈਡ ਸਲਾਈਸਿਸ 'ਤੇ ਮੈਂ ਲਗਾ ਰਹੀ ਹਾਂ ਮਾਇਓਨੀਸ। ਦੋ ਤਰ੍ਹਾਂ ਦੀ ਮਾਇਓਨੀਸ, ਜਿਵੇਂ ਫਲੇਵਰ ਪਸੰਦ ਆ ਹੈ ਨਾ ਬੱਚਿਆਂ ਨੂੰ, ਉਸ ਤਰ੍ਹਾਂ ਦੀ ਫਿਰ ਯੂਜ਼ ਕਰਨੀ ਪੈਂਦੀ ਹੈ। ਇੱਕ ਤਾਂ ਓਰੀਜਨਲ, ਇੱਕ ਤਾਂ ਤੰਦੂਰੀ ਹੈ। ਮਾਇਓਨੀਸ ਜਗ੍ਹਾ ਤੁਸੀਂ ਘਰ ਦੀ ਮਲਾਈ ਲਾ ਲਓਗੇ ਤਾਂ ਵੀ ਬਹੁਤ ਵਧੀਆ ਟੇਸਟ ਆ ਜਾਊਗਾ। ਮਲਾਈ ਦਾ ਟੇਸਟ ਵੀ ਬਹੁਤ ਅੱਛਾ ਲੱਗਦਾ। ਇੱਕ ਸਲਾਈਸ 'ਤੇ ਮੈਂ ਤੰਦੂਰੀ ਮਾਇਓਨੀਸ ਲਗਾ ਰਹੀ ਹਾਂ, ਇੱਕ 'ਤੇ ਸਿੰਪਲ ਲਗਾ ਰਹੀ ਹਾਂ। ਅਤੇ ਇਹਦੇ ਵਿੱਚ ਫਿਰ ਆਪਾਂ ਜਿਹੜੀ ਸਬਜ਼ੀਆਂ ਆਪਾਂ ਤਿਆਰ ਕਰਕੇ ਰੱਖੀਆਂ ਨੇ ਮਿਕਸ ਪਨੀਰ ਅਤੇ ਸਬਜ਼ੀਆਂ, ਉਹ ਫਿਲ ਕਰ ਦਾਂਗੇ। ਸਬਜ਼ੀਆਂ ਦੇ ਵਿੱਚ ਵੀ ਮਾਇਓਨੀਸ ਜਾਂ ਮਲਾਈ ਮਿਕਸ ਕਰ ਸਕਦੇ ਹਾਂ, ਕੱਚੀਆਂ ਦੇ ਵਿੱਚ ਵੀ, ਪਰ ਮੈਂ ਇਹ ਇੱਕ ਕੋਸ਼ਿਸ਼ ਹੁੰਦੀ ਮੇਰੀ ਜਦੋਂ ਵੀ ਮੈਂ ਬਣਾਵਾਂ ਉਦੋਂ ਟੇਸਟ ਥੋੜ੍ਹਾ ਜਿਹਾ ਬਦਲ ਦਿੰਦੀ ਹਾਂ। ਹਲਕਾ ਜਿਹਾ ਕਦੇ ਕੱਚੀਆਂ ਸਬਜ਼ੀਆਂ ਪਾ ਤੇ, ਕਦੇ ਹਲਕੀਆਂ ਜਿਹੀਆਂ ਭੁੰਨ ਲਈਆਂ, ਕਦੇ ਪਨੀਰ ਪਾ ਤਾ। ਫਿਰ ਇਹਦੇ ਨਾਲ ਕੀ ਹੁੰਦਾ, ਬੱਚਿਆਂ ਨੂੰ ਥੋੜ੍ਹਾ ਟੇਸਟ ਅਲੱਗ ਮਿਲ ਜਾਂਦਾ। ਹਰ ਵਾਰ ਉਹਨਾਂ ਨੂੰ ਇੱਕ ਟੇਸਟ ਨਹੀਂ ਆਉਂਦਾ ਵੀ ਮੈਨੂੰ ਇੱਕੋ ਹੀ ਟੇਸਟ ਮੰਮਾ ਦੇਈ ਜਾ ਰਹੇ ਨੇ, ਹੈ ਨਾ। ਥੋੜ੍ਹਾ ਡਿਫਰੈਂਟ ਜਿਹਾ ਲੱਗਣ ਲੱਗ ਜਾਂਦਾ, ਕਿਉਂਕਿ ਇੱਕ ਟੇਸਟ ਤਾਂ ਬੱਚੇ ਖਾਂਦੇ ਵੀ ਨਹੀਂ, ਆਪਾਂ ਵੀ ਨਹੀਂ ਖਾ ਸਕਦੇ। ਟਾਈਮ ਹੀ ਇਹੋ ਜਿਹਾ ਚੱਲ ਰਿਹਾ ਅੱਜ ਕੱਲ੍ਹ, ਇੱਕ ਟੇਸਟ ਹਰ ਇੱਕੋ ਸੇਮ ਟੇਸਟ ਬੋਰ ਹੋ ਜਾਂਦਾ। ਹਲਕਾ ਹਲਕਾ ਜਿਹਾ ਚੇਂਜਿਸ ਕਰੀ ਚੱਲੀਏ, ਉਹਦੇ ਨਾਲ ਹੀ ਡਿਫਰੈਂਟ ਜਿਹਾ ਕੁਛ ਲੱਗਣ ਲੱਗ ਜਾਂਦਾ। ਬਾਕੀ ਸੈਂਡਵਿਚ ਬਣਾਉਣੇ ਬਹੁਤ ਈਜ਼ੀ ਨੇ, ਕਿਵੇਂ ਮਰਜ਼ੀ ਕੁਛ ਮਰਜ਼ੀ ਕੱਚੀਆਂ ਪੱਕੀਆਂ ਸਬਜ਼ੀਆਂ ਪਾ ਕੇ ਬਣਾ ਲਓ, ਬਹੁਤ ਜ਼ਿਆਦਾ ਟੇਸਟੀ ਬਣ ਜਾਂਦੇ ਨੇ। ਅਤੇ ਗ੍ਰਿਲਰ ਵਿੱਚ ਥੋੜ੍ਹਾ ਘਿਓ ਲਗਾ ਕੇ ਮੈਂ ਇਹਨੂੰ ਰੱਖ ਤੇ ਗ੍ਰਿਲ ਹੋਣ ਵਾਸਤੇ। ਬਟਰ ਲਗਾ ਲਓ ਚਾਹੇ ਘਿਓ ਲਗਾ ਲਓ, ਮੈਂ ਦੇਸੀ ਘਿਓ ਯੂਜ਼ ਕਰਦੀ ਹੁੰਦੀ ਹਾਂ, ਬਟਰ ਵੀ ਹੈਗਾ ਪਰ ਮੈਂ ਘਿਓ ਯੂਜ਼ ਕਰਦੀ ਹਾਂ। 5-7 ਮਿੰਟ ਬਾਅਦ ਦੇਖਾਂਗੇ ਆਪਣੇ ਸੈਂਡਵਿਚ ਬਹੁਤ ਵਧੀਆ ਬਣ ਕੇ ਤਿਆਰ ਹੋਏ ਨੇ, ਗ੍ਰਿਲ ਹੋ ਗਿਆ ਅੱਛੀ ਤਰ੍ਹਾਂ, ਉੱਤੋਂ ਬਰਾਊਨ ਹੋ ਗਏ, ਕ੍ਰਿਸਪੀ ਹੋ ਗਏ। ਇਹਨਾਂ ਨੂੰ ਕੱਢ ਲੈਂਦੇ ਹਾਂ ਬਾਹਰ। ਅਤੇ ਸੈਂਡਵਿਚ ਸਬਜ਼ੀਆਂ ਪਾ ਕੇ ਹੈਲਦੀ ਵੀ ਬਣਦੇ ਨੇ, ਪਨੀਰ ਵੀ ਪਾਇਆ ਅਤੇ ਬਹੁਤ ਜ਼ਿਆਦਾ ਇਹ ਆਪਾਂ ਇਹ ਕਵਾਂਗੇ ਆਪਾਂ ਅਨਹੈਲਦੀ ਚੀਜ਼ ਨਹੀਂ ਹੈਗੀ ਕੋਈ ਵੀ। ਸਬਜ਼ੀਆਂ ਬੱਚੇ ਖਾ ਵੀ ਲੈਂਦੇ ਨੇ ਇਸ ਬਹਾਨੇ ਨਾਲ। ਅਤੇ ਕਰਕੇ ਕਟਿੰਗ ਇਹਨਾਂ ਦੀ ਆਪਾਂ ਕਰਦੇ ਹਾਂ ਤਿਆਰ, ਸੈਂਡਵਿਚ ਸਰਵ ਕਰਦੇ ਹਾਂ ਫਿਰ।
ਲਓ ਜੀ, ਸੈਂਡਵਿਚ ਆਪਾਂ ਕਰ ਲਏ ਸਰਵ। ਇਸ ਤਰ੍ਹਾਂ ਥੋੜ੍ਹੇ ਜਿਹੇ ਆਪਾਂ ਤਰੀਕੇ ਨਾਲ ਸਰਵ ਜੇ ਕਰੀਏ ਨਾ, ਅੱਛੇ ਲੱਗਦੇ ਨੇ ਅਤੇ ਖਾਣ ਵਾਲੇ ਨੂੰ ਵੀ ਅੱਛੇ ਲੱਗਦੇ ਨੇ ਅਤੇ ਮੈਨੂੰ ਵੀ ਅਜੇ ਕੁਛ ਕਰਨਾ ਵਧੀਆ ਲੱਗਦਾ। ਇੱਧਰ ਮੈਂ ਭਿਉਂ ਤੇ ਕਾਲੇ ਚਨੇ ਸਵੇਰ ਵਾਸਤੇ, ਵਾਸ਼ ਕਰਕੇ ਅੱਛੀ ਤਰ੍ਹਾਂ ਭਿਉਂ ਤੇ ਫਿਰ ਸਵੇਰੇ ਮੈਂ ਪਾਣੀ ਡੋਲਦੀ ਨਹੀਂ ਹੁੰਦੀ, ਇਸੇ ਪਾਣੀ ਦੇ ਵਿੱਚ ਹੀ ਹੋਰ ਪਾਣੀ ਥੋੜ੍ਹਾ ਜਿਹਾ ਐਡ ਕਰਕੇ ਉਬਾਲਣੇ ਰੱਖ ਦਿੰਦੀ ਹਾਂ। ਅਤੇ ਇੱਧਰ ਮੈਂ ਜਮਾ ਰਹੀ ਹਾਂ ਦਹੀਂ, ਜਾਗ ਲਗਾਤਾ ਦਹੀਂ ਨੂੰ। ਇਹ ਰਾਤ ਦੇ ਕੰਮ ਹੁੰਦੇ ਨੇ ਹੈ ਨਾ, ਸਵੇਰੇ ਕੀ ਚਾਹੀਦਾ ਹੋਊ ਆਪਾਂ ਨੂੰ, ਉਹ ਚੀਜ਼ ਤਿਆਰ ਮਿਲੇ। ਢੱਕ ਦਿੰਦੇ ਹਾਂ, ਇੱਥੇ ਲਗਾ ਦਿੰਦੇ ਪਿੱਛੇ ਜਿਹੇ। ਚਲੋ ਜੀ, ਇਹ ਮੇਰੀ ਹੋ ਗਈ ਪ੍ਰੈਪਰੇਸ਼ਨ ਸਵੇਰ ਵਾਸਤੇ। ਉੱਠ ਕੇ ਸਵੇਰੇ ਕੰਮ ਲੱਗ ਜਾਂਗੇ, ਰਾਤ ਨੂੰ ਖਾ ਕੇ ਸੌ ਜਾਂਦੇ ਹਾਂ, ਸਵੇਰੇ ਫਿਰ ਉੱਠ ਕੇ ਖਾਣ ਦੀਆਂ ਤਿਆਰੀਆਂ ਲੱਗ ਜਾਂਦੇ ਕਰਨ।
ਸੂਜੀ ਦਾ ਪ੍ਰਸ਼ਾਦ ਖਾਣਾ?
ਵਧੀਆ।
ਸੂਜੀ ਦਾ ਪ੍ਰਸ਼ਾਦ ਆਇਆ, ਛੱਤ ਪਈ ਸੀ ਉਹਨਾਂ ਦੇ। ਖਾਓਗੇ?
ਹਾਂ, ਜੇ ਵਧੀਆ ਤਾਂ ਲਿਆ ਦੋ।
ਵਧੀਆ ਤਾਂ ਖਾ ਕੇ ਪਤਾ ਲੱਗੂਗਾ। ਥੋੜਾ ਗਰਮ ਕਰਕੇ ਲਿਆਵਾਂ?
ਗੱਲ ਦਿਖਾ ਦੋ, ਖਾ ਕੇ ਦੇਖੋ ਤੁਸੀਂ, ਵਧੀਆ ਤਾਂ ਖਾਓ।
ਆਲੂ ਪ੍ਰਸ਼ਾਦ ਲੈ। ਪਹਿਲਾਂ ਮੈਨੂੰ ਕਹਿੰਦੇ ਤੁਸੀਂ ਖਾ ਕੇ ਦੇਖੋ, ਮੈਨੂੰ ਤਾਂ ਡਾਲਡਾ ਘਿਓ ਦਾ ਵਧੀਆ ਲੱਗਦਾ।
ਦੇਸੀ ਦਾ ਹੋ ਸਕਦਾ।
ਨਹੀਂ, ਦੇਸੀ ਦੇ ਇੰਨੇ ਥੋੜਾ ਪਿੰਡ 'ਚ ਵੰਡਣ ਵਾਸਤੇ ਅਗਲਾ ਦੇਸੀ ਦੇ ਬਣਾਊਗਾ। ਪ੍ਰਸ਼ਾਦ ਟੇਸਟੀ ਹੈ, ਮਿੱਠਾ ਵੀ ਲਾਈਟ ਹੈ, ਬਹੁਤ ਮਿੱਠਾ ਨਹੀਂ ਹੈਗਾ। ਆਲੋ, ਪਰ ਜਦ ਆਪਾਂ ਘਰੇ ਦੇਸੀ ਦਾ ਬਣਾਉਣੇ ਹੋਵੇ, ਡਾਲਡੇ ਵਾਲਾ ਨਹੀਂ ਸਵਾਦ ਲੱਗਦਾ। ਫੜੋ ਲੈ, ਹੁਣ ਮੈਂ ਦੇਸੀ ਦਾ ਬਣਾਵਾਂ?
ਫਿਰ ਬਣਾ ਕੇ ਲਿਆਓ ਦੇਸੀ ਦਾ। ਹਾਂ ਹਾਂ,
ਮੈਂ ਬਣਾਉਣਾ, ਮੈਂ ਵੀ ਕਹਿ ਰਹੀ ਸੀ, ਮੇਰਾ ਵੀ ਸੂਜੀ ਦਾ ਪ੍ਰਸ਼ਾਦ ਖਾਣ ਨੂੰ ਦਿਲ ਕਰਦਾ।
ਬਣਾ ਲਓ ਫਿਰ। ਤੇ ਮੈਨੂੰ ਕਹਿੰਦੇ ਦੇਸੀ ਦਾ
9 ਵਜੇ ਪੈਂਦੇ ਦੇਖੋ, ਹੁਣ ਮੈਂ ਪ੍ਰਸ਼ਾਦ ਬਣਾਵਾਂ? ਖਾ ਕੇ ਦੇਖੋ, ਟੇਸਟੀ
ਵਧੀਆ ਆਏ ਨਹੀਂ ਫਿਰ।
ਟੇਸਟੀ ਆ, ਖਾ ਕੇ ਦੇਖੋ।
ਬਸ ਸਾਨੂੰ ਪੁੱਛ ਲਓ ਜੇ ਖਾਊਗਾ ਤਾਂ।
ਉਹ ਨਹੀਂ ਖਾਂਦਾ ਹਜੇ। ਉਹ ਟੇਸਟੀ ਆ ਨਾ? ਆਏਂ ਤਾਂ ਟੇਸਟੀ ਹੈ। ਮੈਂ ਤੁਹਾਨੂੰ ਗੱਲ ਕਰਦੀ, ਜਿਵੇਂ ਘਰੇ ਦੇਸੀ ਘਿਓ ਦਾ ਬਣਾਉਣੇ ਆ, ਆਪਣੇ ਪ੍ਰਸ਼ਾਦ ਦਾ ਫਲੇਵਰ ਹੁੰਦਾ, ਉਵੇਂ ਜਿਹੀ ਨਹੀਂ ਹੈਗਾ, ਹਨਾ?
ਬਣਾ ਲਓ ਫਿਰ।
ਖਾਣਾ ਨਹੀਂ?
ਪੁੱਛ ਲਓ ਉਹਨੂੰ, ਪੁੱਛ ਲਓ ਫਿਰ। ਹੁਣ ਪੁੱਛ ਕੇ ਪੁੱਛ ਲਓ, ਫੇਰ ਹੀ ਖਾਊਂਗਾ।
ਡਾਲਡੇ ਵਾਲਾ ਨਹੀਂ ਖਾਣਾ? ਚਲੋ ਠੀਕ ਹੈ। ਦੇਖੋ ਜੀ, 9 ਵਜੇ ਮੈਨੂੰ ਡਿਮਾਂਡ ਕਰ ਰਹੇ ਨੇ ਵੀ ਤੂੰ ਦੇਸੀ ਘਿਓ 'ਚ ਸੂਜੀ ਦਾ ਪ੍ਰਸ਼ਾਦ ਬਣਾ ਕੇ ਲੈ ਕੇ ਆ।
ਉਹਨੂੰ ਪੁੱਛ ਲਓ।
ਚਲੋ ਕੋਈ ਨਾ, ਦੇਖਦੇ ਕੀ ਹੁੰਦਾ ਗਾ। ਚਲੋ ਜੀ, ਹੁਣ ਕਰਦੇ ਵੀਡੀਓ the and. Hope so ਤੁਹਾਨੂੰ ਅੱਜ ਵਾਲੀ ਵੀਡੀਓ ਅੱਛੀ ਲੱਗੀ ਹੋਵੇਗੀ। ਵੀਡੀਓ ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ ਕਰਨਾ, ਕਮੈਂਟ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਲੈ ਕੇ। Till then, good bye and Sat Shri Akal.